ਪੰਜਾਬ ਦੇ ਕਿਸਾਨਾਂ ਨਾਲ ਜੁੜੇ ਮਸਲੇ ਤੋਂ ਸ਼ੁਰੂਆਤ ਹੁੰਦੀ ਹੈ, ਕਿਸਾਨ ਮੰਗ ਕਰਦੇ ਹੈ, ਉਸ ਬਾਬਤ ਕੋਈ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਫੈਸਲਾ ਆ ਜਾਵੇ, ਚਾਹੇ ਉਹ ਬਾਰਡਰ ਖੋਲ੍ਹਣ ਦਾ ਜਾਂ ਸ਼ਹੀਦ ਸ਼ੁਭਕਰਨ ਮਾਮਲੇ ਦੇ ਵਿੱਚ ਜਾਂਚ ਕਰਨ ਦਾ, ਉਹ ਦੋਵੇਂ ਫੈਸਲੇ ਪਸੰਦ ਨਹੀਂ ਆਏ ਹਰਿਆਣਾ ਸਰਕਾਰ ਨੂੰ, ਦੋਵਾਂ ਨੂੰ ਚੈਲੰਜ ਕੀਤਾ ਗਿਆ। ਉਹ ਕੁਦਰਤੀ ਗੱਲ ਹੈ ਕਿ ਅੱਜ ਇੱਕੋ ਦਿਨ ਦੇ ਵਿੱਚ ਦੋਵਾਂ ਦੇ ਉੱਤੇ ਟਿੱਪਣੀਆਂ ਆਈਆਂ ਜਾਂ ਫੈਸਲੇ ਆਏ ਜਾਂ ਹੁਕਮ ਆਏ ਸੁਪਰੀਮ ਕੋਰਟ ਦੇ। ਪਹਿਲਾ ਫੈਸਲਾ ਜਿਹੜਾ ਬਾਰਡਰ ਖੋਲ੍ਹਣ ਨੂੰ ਲੈ ਕੇ, ਉਸ ਦੇ ਉੱਤੇ ਵੀ ਬੜੀਆਂ ਗੰਭੀਰ ਟਿੱਪਣੀਆਂ ਹੋਈਆਂ ਅੱਜ ਸੁਪਰੀਮ ਕੋਰਟ ਦੇ।
ਤੇ ਉਹ ਸਭ ਤੋਂ ਵੱਡੀ ਗੱਲ ਹੈ ਕਿ ਉਹ ਕਿਸਾਨਾਂ ਨੇ ਤੇ ਰੋਕਿਆ ਨਹੀਂ ਹੈਗਾ, ਕਿਸਾਨਾਂ ਨੂੰ ਮੌਕਾ ਮਿਲ ਗਿਆ ਕਿ ਇੱਥੇ ਪੱਕਾ ਧਰਨਾ ਲਾ ਦਿਓ। ਰਾਹ ਤੇ ਰੋਕਿਆ ਹਰਿਆਣਾ ਸਰਕਾਰ ਨੇ, ਹਰਿਆਣਾ ਸਰਕਾਰ ਨੇ ਰੋਕਿਆ ਸੈਂਟਰ ਸਰਕਾਰ ਦੇ ਦਬਾਅ ਹੇਠ, ਨਹੀਂ ਤੇ ਹਰਿਆਣੇ ਨੂੰ ਕੀ ਤਕਲੀਫ ਸੀ? ਪਰ ਉਹਨਾਂ ਨੂੰ ਤਕਲੀਫ ਹੋਈ ਕਿਉਂਕਿ ਬੀਜੇਪੀ ਜਮਾਤ ਆ, ਹਰਿਆਣੇ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਆ, ਸੈਂਟਰ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਆ। ਹੁਣ ਰਹੀ ਗੱਲ ਕਿ ਲੋਕ ਖੱਜਲ ਖਵਾਰ ਹੋ ਰਹੇ ਨੇ, ਉਹਦੇ ਤੇ ਸਿਰਫ ਜਿਹੜੇ ਇਹ ਨਹੀਂ ਕਿ ਵਪਾਰੀ ਜਾਂ ਵਕੀਲ ਜਾਂ ਵਿਦਿਆਰਥੀ ਜਾਂ ਔਰਤਾਂ, ਉਹ ਵੀ ਤੇ ਕਿਸਾਨਾਂ ਦੇ ਨਿਆਣੇ ਵੀ ਤੇ ਹੈ ਨਾ, ਸਾਰਾ ਕੁਛ ਇਹ ਇਕੱਲੇ ਤੇ ਇਹ ਨਹੀਂ ਹੈ ਕਿ ਇੱਕੋ ਭਾਈਚਾਰੇ ਨੂੰ ਪ੍ਰੋਬਲਮ ਸਮੱਸਿਆ ਆ ਰਹੀ, ਉਹ ਤੇ ਸਾਰੇ ਪੰਜਾਬੀਆਂ ਦੀ ਪ੍ਰੋਬਲਮ। ਪਰ ਉਹ ਰਾਹ ਤੁਸੀਂ ਉਹ ਕਹਿ ਕੇ ਖੋਲ੍ਹੋ ਵੀ ਆਉਣ ਜਾਣ ਸਕੂਲੀ ਵਿਦਿਆਰਥੀਆਂ ਨੂੰ ਬੱਸਾਂ, ਦੇਖੋ ਇਹ ਤਾਂ ਚਾਹੀਦਾ ਹੀ ਹੈਗਾ ਨਾ। ਹੁਣ ਮੀਟਿੰਗ ਆ, ਉਹਨੇ ਕਿਹਾ ਕਿ ਇਸ ਮਸਲੇ 'ਤੇ ਦੋਨੇ ਸਟੇਟ ਪੰਜਾਬ ਤੇ ਹਰਿਆਣਾ ਦੇ ਡੀਜੀਪੀ, ਪਟਿਆਲਾ ਦਾ ਐਸਪੀ, ਮੋਹਾਲੀ ਦਾ ਐਸਪੀ, ਅੰਬਾਲਾ ਦਾ ਐਸਪੀ, ਤਿੰਨੇ ਮੀਟਿੰਗਾਂ ਕਰਨ ਨਾ, ਜਾਂ ਸੰਗਰੂਰ ਵਾਲਾ ਜੇ ਤੇ ਖਨੌਰੀ ਵੀ ਲੱਗਾ ਵਾ ਤੇ ਇੱਥੇ ਵੀ ਲੱਗਾ। ਉਹਦੇ 'ਚ ਕੀ ਹੈ ਕਿ ਹੁਣ ਇਹਦੇ 'ਚ ਕੀ ਹੈ ਕਿ ਸਕੂਲੀ ਬੱਚਾ ਬੱਸਾਂ ਜਾਣਗੀਆਂ, ਔਰਤਾਂ ਜਾ ਜਾ ਜਿਹੜੀਆਂ ਡਿਊਟੀ ਕਰਦੀਆਂ ਹੋਣਗੀਆਂ ਜਾਂ ਐਂਬੂਲੈਂਸਾਂ, ਉਹ ਰਾਹ 'ਤੇ ਰੋਕਿਆ ਹਰਿਆਣੇ ਨੇ, ਹਰਿਆਣਾ ਰਾਹ ਖੋਲ੍ਹੇ ਨਾ। ਹਾਂ, ਹਰਿਆਣਾ ਸਰਕਾਰ ਇਹ ਕਵੇ ਕਿ ਇੱਧਰ ਦੀ ਅਸੀਂ ਜਿਹੜੇ ਜੇ ਟਰੈਕਟਰ ਟਰਾਲੀ ਜਾਵੇ, ਪਰ ਜੇ ਕਿਸੇ ਟਰਾਲੀ ਦੇ ਵਿੱਚ ਵੀਹ ਤੀਹ ਕਿਸਾਨ ਬੈਠੇ ਰੋਕ ਲਓ, ਪਰ ਬਾਕੀ ਲੋਕ ਨਹੀਂ ਨਾ ਖੱਜਲ ਖੁਆਰ ਹੋਣੇ ਚਾਹੀਦੇ। ਹੁਣ ਦੇਖਦੇ ਹਾਂ ਕਿ ਜੇ ਆਮ ਲੋਕਾਂ ਵਾ ਮਤਲਬ ਆਮ ਲੋਕਾਂ ਵਾਸਤੇ ਰਾਹ ਖੁੱਲ੍ਹ ਗਿਆ, ਵਿਦਿਆਰਥੀਆਂ ਵਾਸਤੇ, ਔਰਤਾਂ ਵਾਸਤੇ, ਬਜ਼ੁਰਗਾਂ ਵਾਸਤੇ, ਐਂਬੂਲੈਂਸ ਵਾਸਤੇ, ਪਰ ਸੁਪਰੀਮ ਕੋਰਟ ਨੂੰ ਵੀ ਤੇ ਚਾਹੀਦਾ ਕਿ ਇਸ ਮਸਲੇ ਦਾ ਪ੍ਰੋਪਰ ਹੱਲ ਹੋਣਾ ਹੋਣਾ ਚਾਹੀਦਾ, ਡਾਇਰੈਕਸ਼ਨ ਦੇਣੀ ਚਾਹੀਦੀ ਦੋਨਾਂ ਸਰਕਾਰਾਂ ਨੂੰ ਵੀ ਹਾਈ ਕੋਰਟ ਨੇ ਜਦ ਰਾਹ ਖੋਲ੍ਹਣ ਦਾ ਸੁਪਰੀਮ ਕੋਰਟ ਦੇ ਕਿ ਨਹੀਂ ਅਸੀਂ ਇਸ 'ਤੇ ਡਿਸੀਜਨ ਕਰਾਂਗੇ ਨਾ। ਹੁਣ ਪਿੱਛੇ ਜੇ ਇੱਕ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਹਿ ਤਾ ਕਿ ਸੁਪਰੀਮ ਕੋਰਟ ਆਪਣੇ ਆਪ ਨੂੰ ਜ਼ਿਆਦਾ ਹੀ ਸੁਪਰੀਮ ਸਮਝਣ ਲੱਗ ਪਈ, ਫਿਰ ਉਸ ਹਾਈ ਕੋਰਟ ਦੇ ਜੱਜ ਦਾ ਸੁਪਰੀਮ ਕੋਰਟ ਨੇ ਬੜਾ ਸਖਤ ਨੋਟਿਸ ਲਿਆ ਹਨਾ। ਇਹ ਉਹ ਹੁਣ ਇਹ ਵੀ ਇੱਕ ਵੱਡੀ ਪ੍ਰੋਬਲਮ ਆ ਰਹੀ ਹੈ ਕਿ ਸੁਪਰੀਮ ਕੋਰਟ ਇਹ ਸੋਚਦੀ ਹੈ ਕਿ ਜਿਹੜੇ ਹਾਈ ਕੋਰਟ ਦੇ ਜੱਜ ਬੈਠੇ ਹੈਗੇ ਨੇ ਸ਼ਾਇਦ ਅਸੀਂ ਉਸ ਤੋਂ ਜ਼ਿਆਦਾ ਕਾਬਲ ਹੈਗੇ ਨੇ। ਹੁਣ ਆਹੀ ਮਸਲਾ ਹੈ ਨਾ ਕਿ ਹਾਈ ਕੋਰਟ ਨੇ ਫੈਸਲਾ ਸੁਣਾ ਦਿੱਤਾ ਹੈਗਾ, ਸੁਪਰੀਮ ਕੋਰਟ ਨੇ ਰੋਕ ਲਗਾ ਦਿੱਤੀ ਹੈਗੀ, ਔਰ ਇਸ ਕਰਕੇ ਹੁਣ ਰਾਹ ਜਿਹੜਾ ਵਾ ਹੁਣ ਅੱਧਾ ਕੀ ਖੋਲ੍ਹ ਦਿੱਤਾ ਹੈਗਾ ਲੋਕਾਂ ਵਾਸਤੇ। ਪਰ ਹੁਣ ਕਿਸਾਨਾਂ ਨੂੰ ਮਨਾਉਣ ਦੇ ਮਨਾਉਣੇ ਕਿਵੇਂ ਹੈ ਸਰਕਾਰ ਨੇ, ਕਮੇਟੀ ਹਾਲੇ ਤੱਕ ਸਾਂਝੀ ਬਣੀ ਨਹੀਂ ਹੈਗੀ। ਪੰਜਾਬ ਸਰਕਾਰ ਕਹੂਗਾ ਆਹ ਬੰਦੇ, ਹਰਿਆਣਾ ਸਰਕਾਰ ਆਹ ਆਹ ਬੰਦੇ ਨੇ, ਇਹ ਮੁਸੀਬਤ ਆ। ਔਰ ਇਹ ਮੁਸੀਬਤ ਦੀ ਜੜ੍ਹ ਕੌਣ ਆ? ਸੈਂਟਰ ਸਰਕਾਰ। ਸੈਂਟਰ ਸਰਕਾਰ ਨੂੰ ਲੋੜ ਨਹੀਂ ਹੈਗੀ ਕਿਉਂਕਿ ਉਹਨੂੰ ਪਤਾ ਵੀ ਹੁਣ ਗਾਂਹ ਕਿਹੜੀਆਂ ਹਾਲੇ ਪੰਜਾਬ ਦੇ ਵਿੱਚ ਵੋਟਾਂ ਜਾਂ ਹਰਿਆਣੇ ਦੇ ਵਿੱਚ ਵੋਟਾਂ, ਔਰ ਹਰਿਆਣੇ ਦਾ ਕਿਸਾਨ ਇਸ ਵਾਰ ਡਾਇਰੈਕਟ ਤੌਰ 'ਤੇ ਉਹਨੇ ਪਾਰਟੀਸਪੇਟ ਵੀ ਨਹੀਂ ਕੀਤਾ ਹੈਗਾ।
ਖਾਸ ਕਰਕੇ ਜਿਹੜਾ ਹਰਿਆਣਾ ਦਾ ਜਾਟ ਕਿਸਾਨ ਹੈਗਾ ਨਾ, ਜਿਹੜੇ ਹਰਿਆਣੇ 'ਚ ਸਿੱਖ ਕਿਸਾਨ ਭਾਈਚਾਰਾ, ਉਹਨਾਂ ਤੇ ਸਹਿਯੋਗ ਦਿੱਤਾ, ਪਰ ਇਸ ਵਾਰ ਬੀਜੇਪੀ ਕਾਮਯਾਬ ਹੋਈ। ਉਹਨਾਂ ਨੇ ਜਾਟ ਭਾਈਚਾਰਾ ਖਾਸ ਕਰਕੇ ਹਰਿਆਣੇ ਦਾ ਔਰ ਜਿਹੜਾ ਯੂਪੀ ਦਾ ਇਲਾਕਾ ਹੈਗਾ, ਜਿਹੜੇ ਗਿਆਰਾਂ ਜਿਹੜੇ ਜ਼ਿਲ੍ਹੇ ਉਹ ਨੇ ਯੂਪੀ ਦੇ, ਜਿਹੜੇ ਜਾਟ ਜਾਟਾਂ ਦੇ ਨਾਲ ਕਾਫੀ ਪ੍ਰਭਾਵਿਤ ਹੈਗੇ ਨੇ, ਉਹਨਾਂ ਨੂੰ ਲਾਗੇ ਨਹੀਂ ਲੱਗਣ ਦਿੱਤਾ ਉਹਨਾਂ ਨੇ। ਇਹ ਵਾਲਾ ਇਸ ਵਾਰ ਕਿਸਾਨ ਜਥੇਬੰਦੀਆਂ ਵੀ ਟਰੈਪ ਦੇ ਵਿੱਚ ਆ ਗਈਆਂ ਔਰ ਕਿਸਾਨ ਜਥੇਬੰਦੀਆਂ ਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ ਕਿ ਉਹ ਬੀਜੇਪੀ ਦੇ ਟਰੈਪ 'ਚ ਆ ਗਏ ਨੇ, ਕਿਉਂਕਿ ਜਦ ਉਹਨਾਂ ਨੂੰ ਪਤਾ ਸੀ ਚੋਣ ਜਾਬਤਾ ਲੱਗਾ ਫਿਰ ਬੈਠਣ ਦਾ ਕੀ ਫਾਇਦਾ ਹੈ। ਉਹਦੇ ਨਾਲ ਬੀਜੇਪੀ ਨੂੰ ਫਾਇਦਾ ਹੋਇਆ ਜਾਂ ਫਾਇਦਾ ਹੋਇਆ ਜਾਂ ਫਾਇਦਾ ਦਵਾਇਆ ਗਿਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਕਿ ਇਕੱਲਾ ਅੰਦੋਲਨ ਆ, ਇਹ ਸਿਰਫ ਪੰਜਾਬ ਵਾਲੇ ਲੋਕਾਂ ਦਾ ਬਣਾ ਕੇ ਰੱਖ ਦਿੱਤਾ ਗਿਆ ਔਰ ਜਿਹੜਾ ਗਿਆਰਾਂ ਤੇਰਾਂ ਮਹੀਨੇ ਚੱਲਿਆ ਹੈਗਾ ਉਹ ਉਹ ਉਹਦੀ ਵੀ ਇਹਨਾਂ ਨੇ ਜਿਹੜੀ ਉਹ ਟੌਰ ਟੱਪਾ ਬਣਿਆ ਸੀ, ਇਹ ਸ਼ੰਭੂ ਵਾਲਿਆਂ ਨੇ ਉਹਦੀ ਫੂਕ ਕੱਢ ਦਿੱਤੀ ਹੈਗੀ। ਹੁਣ ਰਹੀ ਗੱਲ ਇਹ ਇਸ ਮਸਲੇ ਦੇ ਵਿੱਚ ਕਿ ਪੰਜਾਬ ਕਿੰਨੀ ਦਖਲ ਦਿੰਦਾ ਕਿ ਹਰਿਆਣਾ ਕਿੰਨਾ ਦਿੰਦਾ ਹੈਗਾ, ਔਰ ਸੈਂਟਰ ਜਿਹੜੀ ਜੜ੍ਹ ਇਸ ਮਸਲੇ ਦੇ ਵਿੱਚ ਬਣੀ, ਕਿਉਂਕਿ ਉਹਨਾਂ ਪ੍ਰੋਮਿਸ ਕੀਤਾ ਹੈ ਔਰ ਉਹ ਕਿਉਂ ਨਹੀਂ ਸੁਣਵਾਈ ਕਰ ਰਹੇ ਹੈਗੇ। ਪਿੱਛੇ ਜੇ ਇਸ ਮਸਲੇ ਦੇ ਵਿੱਚ ਜਿਹੜੇ ਨਵੇਂ ਕੇਂਦਰੀ ਕੇਂਦਰੀ ਖੇਤੀਬਾੜੀ ਮੰਤਰੀ ਨੇ ਸ਼ਿਵਰਾਜ ਚੌਹਾਨ, ਉਹ ਕਹਿੰਦੇ ਅਸੀਂ ਗੱਲਬਾਤ ਵਾਸਤੇ ਤਿਆਰ ਆ, ਪਰ ਕਰਨੀ ਕਦੋਂ ਹੈਗੀ ਨਾ ਗੱਲਬਾਤ ਕਰਨੀ ਆ। ਮਤਲਬ ਉਹਨਾਂ ਨੂੰ ਲੱਗਦਾ ਕਿ ਹਲੇ ਇਲੈਕਸ਼ਨ ਹੈ ਨਹੀਂ ਆ, ਹਰਿਆਣੇ ਦੇ ਵਿੱਚ ਇਲੈਕਸ਼ਨ ਆ, ਕਿਸਾਨੀ ਅੰਦੋਲਨ ਦਾ ਕੋਈ ਅਸਰ ਪੈਣਾ ਨਹੀਂ ਹੈਗਾ ਤੇ ਪੰਜਾਬ ਵਾਲੇ ਕਿਸਾਨ ਪੰਜਾਬ 'ਚ ਹੀ ਬੈਠੇ ਰਹਿਣ। ਮਤਲਬ ਸੈਂਟਰ ਸਰਕਾਰ ਔਰ ਸੁਪਰੀਮ ਕੋਰਟ ਵੀ ਇਹੀ ਚਾਹ ਰਹੀਆਂ ਕਿ ਪੰਜਾਬ ਇੱਥੇ ਹੀ ਬੈਠਾ ਰਹੇ, ਨਹੀਂ ਤੇ ਸੁਪਰੀਮ ਕੋਰਟ ਦੇ ਦਿੱਤੇ ਹੋਏ ਆਦੇਸ਼ ਕਿਵੇਂ ਸਰਕਾਰਾਂ ਰੋਕ ਸਕਦੀਆਂ ਨੇ? ਜੇ ਸੁਪਰੀਮ ਕੋਰਟ ਦੇ ਹੁਣ ਆਦੇਸ਼ ਆਏ ਨੇ ਤੇ ਰਾਹ ਖੁੱਲ੍ਹ ਜਾਣਾ ਚਾਹੀਦਾ, ਅੱਜ ਹੀ ਰਾਹ ਖੁੱਲ੍ਹਣਾ ਚਾਹੀਦਾ ਹੈਗਾ। ਔਰ ਅਦਾਲਤਾਂ ਦਾ ਵੀ ਸਰਕਾਰਾਂ ਪਰਵਾਹ ਨਹੀਂ ਕਰਦੀਆਂ, ਨਾ ਕਿਸੇ ਨੂੰ ਹਾਈ ਕੋਰਟ ਦੀ ਪਰਵਾਹ, ਨਾ ਕਿਸੇ ਨੂੰ ਸੁਪਰੀਮ ਕੋਰਟ ਦੀ ਪਰਵਾਹ। ਸੁਪਰੀਮ ਕੋਰਟ ਤੇ ਜੇ ਕੋਈ ਫੈਸਲਾ ਸੁਣਾ ਦਿੰਦੇ ਨੇ, ਫਿਰ ਸਰਕਾਰਾਂ ਫਿਰ ਸੀ ਐਲ ਪੀ ਪਾ ਦਿੰਦੀਆਂ ਹੈਗੀਆਂ ਨੇ, ਫਿਰ ਡਬਲ ਬੈਂਚ, ਫਿਰ ਤੇ ਤੇ ਤਿੰਨ ਜੱਜਾਂ ਦਾ ਬੈਂਚ, ਫਿਰ ਸੰਵਿਧਾਨਕ ਬੈਂਚ ਬਣ ਜਾਂਦੇ ਹੈਗੇ ਨੇ। ਕਿਤੇ ਨਾ ਕਿਤੇ ਤੇ ਰੋਕ ਲੱਗਣੀ ਚਾਹੀਦੀ ਹੈਗੀ ਨਾ। ਮਤਲਬ ਇਹ ਕਿ ਦੇ ਸਾਡੇ ਇਸੇ ਕਰਕੇ ਭਾਰਤ ਦੇ ਵਿੱਚ ਨਿਆਂ ਸਿਸਟਮ ਹੀ ਆ, ਪਹਿਲਾਂ ਲੋਕਲ ਜੱਜ, ਫਿਰ ਐਡੀਸ਼ਨਲ ਸੈਸ਼ਨ ਜੱਜ, ਫਿਰ ਸੈਸ਼ਨ ਜੱਜ, ਫਿਰ ਹਾਈ ਕੋਰਟ, ਫਿਰ ਡਬਲ ਕੋਰਟ ਚੱਲ ਡਬਲ ਬੈਂਚ ਹੋ ਜਾਂਦਾ, ਫਿਰ ਐਲ ਪੀ ਪੜੀ ਜਾਂਦੀ ਆ, ਫਿਰ ਸੁਪਰੀਮ ਕੋਰਟ 'ਚ, ਫਿਰ ਸੀ ਐਲ ਪੀ ਪੜੀ ਜਾਂਦੀ। ਮਤਲਬ ਅੰਤ ਨਹੀਂ ਹੈਗਾ ਪੰਜਾ ਦੇਸ਼ ਦੇ ਅੰਦਰ ਇਨਸਾਫ ਦਾ। ਹਾਈ ਕੋਰਟ ਫੈਸਲਾ ਸੁਣਾਉਂਦੀ, ਸੁਪਰੀਮ ਕੋਰਟ ਸਟੇ ਕਰ ਦਿੰਦੀ ਹੈਗੀ ਨਾ। ਜੇ ਸੁਪਰੀਮ ਕੋਰਟ ਦਾ ਸੁਪਰੀਮ ਕੋਰਟ ਮੁੜ ਤੇ ਆਪਣੇ ਤੇ ਵਿਚਾਰ ਕਰਦੀ ਆ। ਆ ਜਿਹੜਾ ਹੁਣ ਰਿਜ਼ਰਵੇਸ਼ਨ ਲੈ ਕੇ ਫੈਸਲਾ, ਇਹੋ ਸੁਪਰੀਮ ਕੋਰਟ ਆ, ਪਹਿਲਾਂ ਕਿ ਆਪਣਾ ਫੈਸਲਾ ਹੀ ਪਲਟਾ ਦਿੱਤਾ। ਇਹੋ ਸੁਪਰੀਮ ਕੋਰਟ ਆ, ਮਨੀਸ਼ ਸਿਸੋਦੀਆ ਦੇ ਖੁਦ ਬੇਲ ਰਿਜੈਕਟ ਕੀਤੀ ਹੈਗੀ ਆ, ਤੇ ਫਿਰ ਅਗਲੀ ਵਾਰ ਜਦੋਂ ਮਨਜ਼ੂਰੀ ਦਿੰਦੇ ਹੈਗੇ ਨੇ, ਜ਼ਮਾਨਤ ਦਿੰਦੇ ਨੇ, ਤੇ ਲੋਅਰ ਕੋਰਟ ਤੇ ਹਾਈ ਕੋਰਟ ਨੂੰ ਪਾਠ ਪੜ੍ਹਾਉਂਦੇ ਹੈਗੇ ਨੇ। ਇਹ ਕਿਤੇ ਨਾ ਕਿਤੇ ਇਸ ਦੇਸ਼ ਦਾ ਸਿਸਟਮ ਹੀ ਹਿੱਲ ਗਿਆ ਹੈਗਾ। ਪਰ ਆਹ ਹੁਣ ਜਿਹੜਾ ਸ਼ੰਭੂ ਤੇ ਖਨੌਰੀ ਵਾਲਾ ਮਸਲਾ ਹੈਗਾ, ਇਹ ਸੈਂਟਰ ਸਰਕਾਰ ਕਿਉਂ ਨਹੀਂ ਗੱਲ ਕਰਦੀ ਹੈਗੀ?
ਔਰ ਦਿੱਲੀ ਕਿਉਂ ਨਹੀਂ ਜਾਣ ਦਿੰਦੀ ਹੈਗੀ ਹੈ ਨਾ? ਦਿੱਲੀ ਕੀ ਸੈਂਟਰ ਸਰਕਾਰ ਦੀ ਆ? ਦਿੱਲੀ ਕੀ ਬੀਜੇਪੀ ਵਾਲਿਆਂ ਦੀ ਹੈਗੀ ਆ? ਔਰ ਹੁਣ ਜਿਹੜੇ ਕਿਸਾਨ ਨੇ ਉਹ ਠੀਕ ਆ ਆਪੋਜੀਸ਼ਨ ਪਾਰਟੀ ਨੂੰ ਮਿਲ ਰਹੇ ਹੈਗੇ ਨੇ, ਰਾਹੁਲ ਗਾਂਧੀ ਨੂੰ ਮਿਲੇ ਨੇ, ਪਰ ਸਵਾਲ ਹੈ ਕਿ ਇਹਨਾਂ ਨੂੰ ਚਾਹੀਦਾ ਘੱਟੋ ਘੱਟ ਜਿਹੜੇ ਪੰਜਾਬ ਦੇ ਜਾਂ ਸੰਯੁਕਤ ਕਿਸਾਨ ਮੋਰਚਾ ਜਾਂ ਇਹ ਵਾਲੇ ਮੋ ਬੈਠੇ ਜਿਹੜੇ, ਇਹਨਾਂ ਨੂੰ ਚਾਹੀਦਾ ਕਿ ਘੱਟੋ ਘੱਟ ਜਿਹੜੀਆਂ ਅਲਾਇੰਸ ਪਾਰਟਨਰ ਨੇ, ਟੀਡੀਪੀ ਨੂੰ ਮਿਲੋ, ਨਤੀਸ਼ ਨੂੰ ਮਿਲੋ, ਕਿਉਂਕਿ ਬੀਜੇਪੀ ਨੇ ਨਾ ਤੁਹਾਡੀ ਗੱਲ ਪਹਿਲਾਂ ਸੁਣੀ, ਨਾ ਹੁਣ ਸੁਣਨੀ ਹੈਗੀ ਆ ਤੇ ਨਾ ਹੀ ਸੁਣਨ ਦੀ ਆਸ ਰੱਖਿਓ। ਪਰ ਜਿਹੜੇ ਅਲਾਇੰਸ ਪਾਰਟਨਰ ਨੇ ਉਹਨਾਂ ਨੂੰ ਤਾਂ ਤੁਸੀਂ ਆਪਣੇ ਦੁੱਖ ਦੱਸ ਹੀ ਸਕਦੇ ਹੋ ਨਾ, ਕਿਉਂਕਿ ਜੇ ਤੁਹਾਡੇ ਦੁੱਖਾਂ ਤੇ ਮਲਮ ਲਾਉਣੀ ਹੁੰਦੀ ਬੀਜੇਪੀ ਨੇ ਲਾ ਦੇਣੀ ਸੀ, ਉਹਨਾਂ ਤੇ ਮਲਮ ਲਾਉਣੀ ਨਹੀਂ ਹੈਗੀ। ਉਹਨਾਂ ਦੇ ਉਲਟਾ ਤੁਹਾਡੇ ਜ਼ਖਮਾਂ ਤੇ ਲੂਣ ਭੋਰਨਾ ਹੈਗਾ, ਉਹ ਭੋਰਤਾ ਹਰਿਆਣਾ ਸਰਕਾਰ ਨੂੰ ਅੱਗੇ ਕਰਕੇ ਤੁਹਾਨੂੰ ਇਸ ਵਾਰ ਉਹਨਾਂ ਦਿੱਲੀ ਨਹੀਂ ਜਾਣ ਦੇਣਾ ਹੈਗਾ। ਤੇ ਜਿਸ ਸਥਿਤੀ 'ਚ ਦੇਖਦੇ ਕਿ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਹੈ ਕਿ ਜਿਹੜਾ ਅੰਸ਼ਿਕ ਰੂਪ ਦੇ ਵਿੱਚ ਜਿਹੜਾ ਰਾਹ ਖੋਲ੍ਹਣ ਦਾ, ਉਹਦੇ 'ਚ ਹੁਣ ਕੀ ਫਿਰ ਹਰਿਆਣਾ ਸਰਕਾਰ ਨੂੰ ਪ੍ਰੋਬਲਮ ਹੋਊਗੀ, ਹਰਿਆਣਾ ਸਰਕਾਰ ਨੂੰ ਕੋਈ ਪੀੜ ਹੋਊਗੀ ਕਿ ਜਿਹੜਾ ਰਾਹ ਖੋਲ੍ਹਿਆ ਜਾਵੇ ਐਂਬੂਲੈਂਸਾਂ ਵਾਸਤੇ, ਸਕੂਲੀ ਵਿਦਿਆਰਥੀ ਵਾਸਤੇ। ਉਹ ਦੇਖਦੇ ਆ ਕਿ ਹੋਰ ਹਰਿਆਣਾ ਸਰਕਾਰ ਨੂੰ ਕਿੰਨੀ ਦਰਦ ਹੁੰਦੀ ਹੈ, ਕਿਉਂਕਿ ਜਦੋਂ ਹਰਿਆਣਾ ਸਰਕਾਰ ਨੂੰ ਪੀੜ ਜਾਂ ਦਰਦ ਹੁੰਦੀ ਹੈ ਇਹਦਾ ਮਤਲਬ ਆਪਾਂ ਨੂੰ ਸਮਝ ਲੈਣਾ ਚਾਹੀਦਾ ਕਿ ਸੈਂਟਰ ਵਾਲਿਆਂ ਨੂੰ ਦਰਦ ਤੇ ਪੀੜ ਹੋ ਰਹੀ ਆ।